ਇੱਕ ਤਾਕਤ ਹੈ। ਇਸ ਵਾਸਤੇ ਉਸ ਦਾ ਉਪਾਸ਼ਕ ਵੀ ਨਿਤਾਣਾ ਹੋ ਕੇ ਨਹੀਂ ਰਹਿਣਾ ਚਾਹੁੰਦਾ। ਪਰਮਾਤਮਾ ਦੀ ਇੱਛਾ ਤਾਣ ਦੀ ਇੱਛਾ ਹੈ, ਪਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ। ਜਿੱਥੇ ਤਾਣ ਹੋਵੇ ਮਾਣ ਵੀ ਉੱਥੇ ਹੀ ਹੁੰਦਾ ਹੈ। ਮਾਣ ਤਾਣ ਦੀ ਹੀ ਪਰਿਕਰਮਾ ਕਰਦਾ ਹੈ। ਜਿੱਥੇ ਤਾਣ ਹੋਵੇਗਾ ਮਾਣ ਉੱਥੇ ਇਸ ਤਰ੍ਹਾਂ ਕਦਮਾਂ ਦੇ ਵਿੱਚ ਝੁਕਦਾ ਹੈ ਜਿਸ ਤਰ੍ਹਾਂ ਝਰਨਿਆਂ ਤੋਂ ਨਿਕਲਿਆ ਹੋਇਆ ਜਲ ਸਾਗਰ ਦੀ ਤਰਫ ਦੌੜਦਾ ਹੈ। ਅਨੰਤ ਕਾਲ ਤੋਂ ਮਨੁੱਖ ਦੇ ਅੰਦਰ ਇਹ ਭੁੱਖ ਬੜੇ ਪ੍ਰਬਲ ਰੂਪ ਦੇ ਵਿੱਚ ਰਹੀ ਹੈ ਕਿ ਤਾਣ ਮਿਲੇ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਵੀ ਇੱਕ ਅਗੰਮੀ ਪੰਕਤੀ ਹੈ ਔਰ ਆਪ ਉਸ ਦੇ ਵਿੱਚ ਤਾਣ ਤੇ ਮਾਣ ਨੂੰ ਮੰਗਦੇ ਨੇ। ਮਾਣ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇ। ਹੇ ਪ੍ਰਭੂ, ਤੂੰ ਤਾਣ ਵੀ ਦੇ, ਤੂੰ ਮਾਣ ਵੀ ਦੇ। ਨਿਤਾਣਾ ਮਨੁੱਖ ਨਿਮਾਣਾ ਹੁੰਦਾ ਹੈ, ਨਿਤਾਣੀ ਕੌਮ ਨਿਮਾਣੀ ਹੁੰਦੀ ਹੈ, ਨਿਤਾਣਾ ਦੇਸ਼ ਨਿਮਾਣਾ ਹੁੰਦਾ ਹੈ। ਔਰ ਆਮ ਕਹਾਵਤ ਹੈ, ਕਮਜ਼ੋਰ ਮਨੁੱਖ ਮਰਨ ਤੋਂ ਪਹਿਲੇ ਹੀ ਮਰ ਜਾਂਦਾ ਹੈ, ਕਮਜ਼ੋਰ ਦੇਸ਼ ਮੁਰਦਾ ਹੁੰਦਾ ਹੈ, ਕਮਜ਼ੋਰ ਕੌਮਾਂ ਵਕਤ ਤੋਂ ਪਹਿਲੇ ਮਿਟ ਜਾਂਦੀਆਂ ਔਰ ਉਹਨਾਂ ਨੂੰ ਮਿਟਾਉਣ ਲੱਗਿਆਂ ਸ਼ਤਰੂ ਨੂੰ ਰੰਚਕ ਮਾਤਰ ਵੀ ਕੋਈ ਕਠਿਨਾਈ ਉਠਾਣੀ ਨਹੀਂ ਪੈਂਦੀ। ਇਸ ਵਾਸਤੇ ਅਚੇਤਨ ਮਨ ਦੇ ਵਿੱਚ ਇਹ ਭਾਵਨਾ ਮਨੁੱਖ ਦੇ ਬਣੀ ਰਹਿੰਦੀ ਹੈ ਕਿ ਤਾਕਤ ਮਿਲੇ, ਸ਼ਕਤੀ ਮਿਲੇ। ਜਦ ਬ੍ਰਹਮ ਗਿਆਨੀਆਂ ਨੇ ਕਹਿ ਦਿੱਤਾ ਪ੍ਰਮਾਤਮਾ ਹੀ ਸ਼ਕਤੀ ਹੈ, ਹੋਰ ਕੋਈ ਸ਼ਕਤੀ ਹੀ ਨਹੀਂ, ਉਹ ਇੱਕ ਤਾਕਤ ਹੈ, ਉਹ ਇੱਕ ਤਾਣ ਹੈ, ਤਾਂ ਸਿਆਣੇ ਮਨੁੱਖ ਪਰਮਾਤਮਾ ਦੀ ਤਰਫ ਰਾਗਬ ਹੋਏ। ਕਿੰਨੀ ਕੁ ਸ਼ਕਤੀ ਹੈ ਉਹ ਨਾਪ ਤੋਲ ਤੋਂ ਪਰੇ ਦੀ ਗੱਲ ਹੈ। ਕੇਤਾ ਤਾਣ ਸੁਆਲਿਓ ਰੂਪ, ਕਿਤਨਾ ਉਸ ਦਾ ਤਾਣ ਹੈ, ਕਿਤਨੀ ਉਸ ਦੀ ਸੁੰਦਰਤਾ ਹੈ। ਸਾਹਿਬ ਫਰਮਾਨ ਕਰਦੇ ਨੇ ਇਹ ਕੂਵਤ ਕਿਸ ਦੇ ਚ ਹੈ, ਇਹ ਅੰਦਾਜ਼ਾ ਕੌਣ ਲਾ ਸਕਦਾ ਹੈ? ਕਿਉਂਕਿ ਅੰਦਾਜ਼ੇ ਲਾਉਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ: ਗਿਣ ਲੈਣਾ, ਤੋਲ ਲੈਣਾ ਔਰ ਨਾਪ ਲੈਣਾ।
ਉਹ ਨਾਪ ਦੇ ਚ ਨਹੀਂ ਆਉਂਦਾ। ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਤੇਰਾ ਚੋਲਾ ਕਿੰਨਾ ਕੁ ਵੱਡਾ ਹੈ, ਨਾਪ ਦੇ ਚ ਨਹੀਂ ਆਉਂਦਾ। ਅਤੁੱਲ ਕਿਉਂ ਤੋਲਿਆ ਜਾਏ, ਉਹ ਤੋਲ ਦੇ ਚ ਵੀ ਨਹੀਂ ਆਉਂਦਾ। ਉਹਦੀਆਂ ਸਿਫਤਾਂ ਗਿਣਤੀ ਦੇ ਚ ਵੀ ਨਹੀਂ ਆਉਂਦੀਆਂ। ਅੰਤ ਨਾ ਸਿਫਤੀ ਕਹਿਣ ਨਾ ਅੰਤ। ਜੋ ਤੋਲ ਦੇ ਚ ਆ ਜਾਏ, ਜੋ ਗਿਣਤੀ ਦੇ ਚ ਆ ਜਾਏ ਔਰ ਜੋ ਨਾਪ ਦੇ ਚ ਆ ਜਾਏ, ਉਹਦੀ ਸੀਮਾ ਬਣ ਜਾਂਦੀ ਹੈ। ਉਹ ਅਨੰਤ ਨਹੀਂ ਹੈ, ਉਹਦੀ ਸੀਮਾ ਬਣ ਗਈ। ਪਰਮਾਤਮਾ ਅਸੀਮ ਹੈ, ਪਕੜ ਤੋਂ ਪਰੇ ਹੈ, ਕਿਉਂਕਿ ਨਾਪ ਤੋਲ ਤੇ ਗਿਣਤੀ ਤੋਂ ਪਰੇ ਹੈ। ਪਰਮ ਸ਼ਕਤੀ ਹੈ, ਮਹਾਨ ਸ਼ਕਤੀ ਹੈ। ਜੈਸੇ ਕਿਸੇ ਮਸ਼ੀਨ ਦੀ ਤਾਕਤ ਅਸੀਂ ਨਾਪਣੀ ਹੋਵੇ, ਉਹਦੇ ਉੱਪਰ ਲਿਖਿਆ ਹੁੰਦਾ ਹੈ ਬਈ ਇੰਨੇ ਹਾਰਸ ਪਾਵਰ ਦੀ ਹੈ। ਬ੍ਰਹਿਮੰਡ ਦੇ ਵਿੱਚ ਕਿੰਨੀ ਕੁ ਸ਼ਕਤੀ ਹੈ, ਪਰਮਾਤਮਾ ਦੇ ਵਿੱਚ ਕਿੰਨੀ ਕੁ ਸ਼ਕਤੀ ਹੈ, ਅਸੀਂ ਨਹੀਂ ਨਾਪ ਸਕਦੇ, ਨਹੀਂ ਤੋਲ ਸਕਦੇ। ਗਿਣਤੀ ਮਿਣਤੀ ਦਾ ਉੱਥੇ ਕੋਈ ਅੰਦਾਜ਼ਾ ਨਹੀਂ। ਪਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ, ਸ਼ਕਤੀ ਦੀ ਪ੍ਰਾਪਤੀ ਹੈ, ਤਾਕਤ ਦੀ ਪ੍ਰਾਪਤੀ। ਤੇ ਜਦ ਤਾਣ ਮਿਲਦਾ ਹੈ ਤਾਂ ਮਾਣ ਦਾ ਮਿਲਣਾ ਸੁਭਾਵਿਕ ਹੋ ਜਾਂਦਾ ਹੈ, ਕੁਦਰਤੀ ਹੋ ਜਾਂਦਾ ਹੈ। ਤਾਣ ਸਤਪੁਰਸ਼ਾਂ ਨੇ, ਆਲਮ ਪੁਰਸ਼ਾਂ ਨੇ ਕਈ ਤਰ੍ਹਾਂ ਦੇ ਮੰਨੇ ਨੇ। ਤਨ ਦਾ ਤਾਣ, ਧਨ ਦਾ ਤਾਣ, ਬੌਧਿਕ ਤਾਣ, ਫਿਰ ਮਾਨਸਿਕ ਤਾਣ ਔਰ ਅੰਤ ਦੇ ਵਿੱਚ ਮੰਨਿਆ ਹੈ ਅਧਿਆਤਮਿਕ ਤਾਣ, ਅਧਿਆਤਮਿਕ ਸ਼ਕਤੀ। ਤਨ ਦਾ ਤਾਣ ਇਹ ਵੀ ਇੱਕ ਆਪਣੀ ਥਾਂ ਤੇ ਖਾਸ ਦਰਜਾ ਰੱਖਦਾ ਹੈ। ਪਹਿਲਵਾਨ ਦਾ ਰਿਸ਼ਟ ਪੁਸ਼ਟ ਸਰੀਰ ਤਾਕਤ ਦੀ ਬਕਾਇਦਾ ਇੱਕ ਨੁਮਾਇਸ਼ ਹੈ ਔਰ ਉਸ ਦਾ ਸਰੀਰ ਕਈਆਂ ਨੂੰ ਪ੍ਰਭਾਵਿਤ ਕਰਦਾ ਹੈ। ਚੂੰਕਿ ਪਹਿਲਵਾਨ ਦੇ ਸਰੀਰ ਦੇ ਵਿੱਚ ਆਮ ਸਰੀਰਾਂ ਦੇ ਨਾਲੋਂ ਜ਼ਿਆਦਾ ਤਾਣ ਹੈ, ਇਸ ਵਾਸਤੇ ਸੰਸਾਰ ਦੇ ਵਿੱਚ ਉੱਚ ਪੱਧਰ ਦੇ ਪਹਿਲਵਾਨਾਂ ਦਾ ਵੀ ਮਾਣ ਹੈ। ਸਾਡੇ ਦੇਸ਼ ਦੇ ਵਿੱਚ ਸਭ ਤੋਂ ਉੱਚੇ ਵੱਡੇ ਪਹਿਲਵਾਨ ਨੂੰ ਭਾਰਤ ਕੇਸਰੀ ਦਾ ਲਕਬ ਦਿੱਤਾ ਜਾਂਦਾ ਹੈ। ਸਮੁੱਚੀ ਦੁਨੀਆ ਦੇ ਵਿੱਚ ਪਹਿਲਵਾਨ ਸਨਮਾਨ ਦੀ ਦ੍ਰਿਸ਼ਟੀ ਨਾਲ ਵੇਖੇ ਜਾਂਦੇ ਨੇ, ਉਹਨਾਂ ਦੀ ਵੀ ਚੇਲੇ ਹੁੰਦੇ ਨੇ, ਉਹਨਾਂ ਦੇ ਵੀ ਜਲੂਸ ਨਿਕਲਦੇ ਨੇ ਔਰ ਉਹਨਾਂ ਨੂੰ ਵੀ ਬੜੀ ਹਸਰਤ ਭਰੀ ਨਿਗਾਹ ਨਾਲ ਵੇਖਿਆ ਜਾਂਦਾ ਹੈ। ਹੈ ਕਿ ਤਾਣ ਹੈ, ਇਹ ਗੱਲ ਵੱਖਰੀ ਹੈ ਕਿ ਉਹ ਤਾਣ ਸਰੀਰਕ ਤਾਣ ਹੈ, ਤਨ ਦਾ ਤਾਣ ਹੈ। ਇਸ ਵਾਸਤੇ ਆਲੇ ਦੁਆਲੇ ਮਾਣ ਪਰਕਰਮਾ ਕਰਦਾ ਹੈ। ਮਾਣ ਤੋਂ ਮੁਰਾਦ ਅਹੰ ਭਾਵ ਨਹੀਂ, ਹੰਕਾਰ ਨਹੀਂ।
ਪ੍ਰਤਿਸ਼ਠਾ, ਪਰ ਪ੍ਰਤਿਸ਼ਠਾ ਉੱਥੇ ਹੀ ਹੈ ਜਿੱਥੇ ਕੋਈ ਸ਼ਕਤੀ ਹੈ, ਜਿੱਥੇ ਕੋਈ ਤਾਣ ਹੈ। ਤੋ ਤਨ ਦਾ ਤਾਣ ਵੀ ਆਪਣੀ ਦੁਨੀਆ ਦੇ ਵਿੱਚ ਇੱਕ ਖਾਸ ਦਰਜਾ ਰੱਖਦਾ ਹੈ, ਲੇਕਿਨ ਇਹ ਸਭ ਤੋਂ ਨਿਚਲੇ ਦਰਜੇ ਦਾ ਤਾਣ ਹੈ, ਕਿਉਂਕਿ ਇਸ ਤਰ੍ਹਾਂ ਦਾ ਤਾਣ ਕੁਦਰਤ ਨੇ ਬਹੁਤ ਸਾਰੇ ਪਸ਼ੂਆਂ ਨੂੰ ਵੀ ਬਖਸ਼ਿਸ਼ ਕਰ ਰੱਖਿਆ ਹੈ। ਮਨੁੱਖ ਦੇ ਸਰੀਰ ਨਾਲੋਂ ਤਾਕਤ ਕਈ ਗੁਣਾ ਜ਼ਿਆਦਾ ਪਸ਼ੂਆਂ ਦੇ ਵਿੱਚ ਹੈ। ਅਗਰ ਮਨੁੱਖ ਦੇ ਤਨ ਦੇ ਵਿੱਚ ਵੀ ਬਹੁਤ ਵੱਡਾ ਤਾਣ ਪੈਦਾ ਹੋ ਜਾਏ, ਬੜੀ ਸ਼ਕਤੀ ਪੈਦਾ ਹੋ ਜਾਏ, ਉਹ ਪੰਜ ਸੱਤ ਮਣ ਦਾ ਪੱਥਰ ਚੁੱਕ ਸਕੇ ਔਰ ਉਹ ਕੁਸ਼ਤੀ ਦੇ ਵਿੱਚ ਭਾਰੀ ਭਰਖਮ ਮਨੁੱਖ ਨੂੰ ਵੀ ਹਰਾ ਸਕੇ, ਗਿਰਾ ਸਕੇ, ਤੋ ਇਸ ਦਾ ਪ੍ਰਭਾਵ ਸਮੁੱਚੇ ਜਗਤ ਤੇ ਪੈਂਦਾ ਹੈ ਔਰ ਐਸੇ ਪੁਰਸ਼ ਦਾ ਸਨਮਾਨ ਵੱਧ ਜਾਂਦਾ ਹੈ। ਤਨ ਦੇ ਤਾਣ ਤੋਂ ਬਾਅਦ ਜੋ ਤਾਣ ਅਹਮ ਹੈ ਮਨੁੱਖੀ ਜਗਤ ਦੇ ਵਿੱਚ, ਉਹ ਹੈ ਧਨ ਦਾ ਤਾਣ। ਇੱਕ ਮੂਰਖ ਜਿਹਾ ਮਨੁੱਖ ਹੋਵੇ, ਲਾਗਰ ਤੇ ਬਿਮਾਰ ਹੋਵੇ, ਪਰ ਉਸ ਕੋਲ ਧਨ ਹੈ, ਤੋ ਚੂੰਕਿ ਧਨ ਇੱਕ ਤਾਣ ਹੈ, ਉਸ ਦਾ ਮਾਣ ਹੋਵੇਗਾ, ਉਸ ਦੀ ਪ੍ਰਤਿਸ਼ਠਾ ਹੋਵੇਗੀ, ਮਾਣ ਉਸ ਦੇ ਆਲੇ ਦੁਆਲੇ ਪਰਕਰਮਾ ਕਰੇਗਾ। ਤੋ ਧਨ ਵੀ ਇੱਕ ਸ਼ਕਤੀ ਹੈ, ਧਨ ਵੀ ਇੱਕ ਤਾਣ ਹੈ। ਪਹਿਲਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ, ਧਨਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ। ਫਰਕ ਸਿਰਫ ਇਤਨਾ ਹੈ, ਉਹ ਤਨ ਦੀ ਸ਼ਕਤੀ ਹੈ, ਇਹ ਧਨ ਦੀ ਸ਼ਕਤੀ। ਇੱਕ ਗਾਥਾ ਹੈ ਬੜੀ ਸੁੰਦਰ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ। ਬਹਾਦਰ ਸ਼ਾਹ ਮੁਗਲ ਸਮਰਾਟ ਨੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਸਿੰਘਾਸਣ ਤੇ ਬਿਠਾਇਆ, ਕਦਮਾਂ ਦੇ ਵਿੱਚ ਉਹ ਆਪ ਬੈਠਾ। ਇਸ ਭਰੀ ਹੋਈ ਮਹਿਫਿਲ ਦੇ ਵਿੱਚ ਇੱਕ ਸੈਯਦ ਵੀ ਬੈਠਾ ਸੀ, ਜੋ ਬਹਾਦਰ ਸ਼ਾਹ ਦਾ ਇੱਕ ਤਰੀਕੇ ਦਾ ਰਾਜਗੁਰੂ ਸੀ, ਭਾਵ ਦੀਨੀ ਤਾਲੀਮ ਦੇਣ ਵਾਲਾ ਸੀ। ਸੈਯਦ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਿੰਘਾਸਣ ਤੇ ਬੈਠਿਆ ਹੋਇਆ ਵੇਖ ਕੇ ਅੱਗ ਬਗੋਲਾ ਹੋ ਗਿਆ, ਆਪੇ ਤੋਂ ਬਾਹਰ ਹੋ ਗਿਆ, ਕਿਉਂਕਿ ਬਹਾਦਰ ਸ਼ਾਹ ਨੇ ਕਦੀ ਵੀ ਇਸ ਸੈਯਦ ਨੂੰ ਆਪਣੇ ਸਿੰਘਾਸਣ ਤੇ ਨਹੀਂ ਬਿਠਾਇਆ ਸੀ। ਸੈਯਦ ਖੁਦ ਹੈਰਾਨ, ਇੱਕ ਅਨਮਤ ਦੇ ਗੁਰੂ, ਇੱਕ ਅਨਮਤ ਦਾ ਰਹਿਬਰ, ਉਹ ਸਿੰਘਾਸਣ ਤੇ ਬੈਠੇ ਔਰ ਵਕਤ ਦਾ ਬਾਦਸ਼ਾਹ ਉਸ ਦੇ ਕਦਮਾਂ 'ਚ ਬੈਠੇ, ਈਰਖਾ ਖਾ ਗਿਆ, ਜਲਨ ਪੈਦਾ ਹੋਈ। ਬਹਾਦਰ ਸ਼ਾਹ ਤੇ ਤੇ ਗੁੱਸਾ ਉਹ ਨਾ ਕੱਢ ਸਕਿਆ, ਪਰ ਉਹ ਗੁੱਸਾ ਕੱਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ।
ਆਖਣ ਲੱਗਾ, ਤੁਸੀਂ ਜਗਤ ਗੁਰੂ ਹੋ, ਤੁਹਾਨੂੰ ਲੋਕੀ ਵਲੀ ਅੱਲਾ ਕਹਿੰਦੇ ਨੇ, ਤੁਸੀਂ ਦਸਵੇਂ ਗੁਰੂ ਨਾਨਕ ਕਹਿਲਾਏ ਜਾਂਦੇ ਹੋ, ਪਰ ਤੁਸੀਂ ਦੱਸੋ ਤੁਹਾਡੇ ਕੋਲ ਸ਼ਕਤੀ ਕੀ ਹੈ, ਤੁਹਾਡੇ ਕੋਲ ਅਜ਼ਮਤ ਕੀ ਹੈ, ਤੁਹਾਡੇ ਕੋਲ ਕਰਾਮਾਤ ਕੀ ਹੈ? ਤੋ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਨ ਲੱਗੇ, ਸੈਯਦ, ਸ਼ਕਤੀ ਵੇਖਣੀ ਹੈ, ਕਰਾਮਾਤ ਵੇਖਣੀ ਹੈ? ਕਹਿਣ ਲੱਗਾ ਹਾਂ, ਕਿਉਂਕਿ ਪੈਗੰਬਰ ਅਵਤਾਰੀ ਪੁਰਸ਼ ਦੀ, ਵਲੀ ਅੱਲਾ ਦੀ ਪਹਿਚਾਣ ਹੀ ਸ਼ਕਤੀ ਤੋਂ ਹੈ, ਕਰਾਮਾਤ ਤੋਂ ਹੈ, ਅਜ਼ਮਤ ਤੋਂ ਹੈ। ਸਾਹਿਬ ਕਹਿਣ ਲੱਗੇ, ਵਲੀ ਅੱਲਾ ਦੀ ਪਹਿਚਾਣ ਕਿਸ ਢੰਗ ਨਾਲ ਹੈ? ਸਵਾਲ ਇਹ ਨਹੀਂ, ਸਵਾਲ ਇਹ ਹੈ ਕਿ ਤੂੰ ਕਰਾਮਾਤ ਵੇਖਣਾ ਚਾਹੁੰਦਾ ਹੈ, ਤੂੰ ਅਜ਼ਮਤ ਵੇਖਣਾ ਚਾਹੁੰਦਾ ਹੈ, ਤੂੰ ਸ਼ਕਤੀ ਵੇਖਣਾ ਚਾਹੁੰਦਾ ਹੈ, ਤਾਂ ਉਹ ਸ਼ਕਤੀ ਅਗਰ ਤੂੰ ਵੇਖਣੀ ਹੈ ਤਾਂ ਫਿਰ ਵਸਦੀ ਹੈ ਬਹਾਦਰ ਸ਼ਾਹ ਦੇ ਮੂੰਹ ਦੇ ਵਿੱਚ। ਵਾਕ ਨੇ ਬੜੇ ਸੁੰਦਰ ਜੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖੇ ਨੇ। ਮਾਰੇ ਬਖਸ਼ੇ ਦੇਰ ਬਿਹੀਨਾ, ਤਿਸ ਮੁਖ ਮੈਂ ਲਖ ਅਜ਼ਮਤ ਭੀਨਾ। ਵੇਖ ਤੇ ਸਹੀ, ਬਹਾਦਰ ਸ਼ਾਹ ਦੀ ਜ਼ਬਾਨ ਚੋਂ ਨਿਕਲਿਆ ਹੋਇਆ ਇੱਕ ਅੱਖਰ, ਇੱਕ ਗੱਲ ਹਜ਼ਾਰਾਂ ਹੀ ਮੰਨਣ ਨੂੰ ਤਿਆਰ ਨੇ। ਇਹ ਚਾਹਵੇ ਜਿਸ ਨੂੰ ਮਾਰ ਦੇਵੇ, ਇਹ ਚਾਹਵੇ ਜਿਸ ਨੂੰ ਬਖਸ਼ ਦੇਵੇ। ਜ਼ਬਾਨ ਚੋਂ ਇੱਕੋ ਗੱਲ ਨਿਕਲਦੀ ਏ, ਸੈਂਕੜੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਮੰਨਣ ਨੂੰ। ਸਾਹਿਬ ਕਹਿਣ ਲੱਗੇ, ਸੈਯਦ, ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ, ਇਹ ਅਜ਼ਮਤ ਨਹੀਂ ਤੇ ਹੋਰ ਕੀ ਹੈ? ਤੂੰ ਦਿਨ ਰਾਤ ਇਸ ਕਰਾਮਾਤ ਨੂੰ ਵੇਖਦਾ ਹੈ ਤੇ ਅਜੇ ਸਮਝਿਆ ਨਹੀਂ ਕਿ ਕਰਾਮਾਤ ਕਿਸ ਨੂੰ ਕਹਿੰਦੇ ਨੇ, ਅਜ਼ਮਤ ਕਿਸ ਨੂੰ ਕਹਿੰਦੇ ਨੇ। ਸੈਯਦ ਕਹਿਣ ਲੱਗਾ, ਅਗਰ ਇਹ ਕਰਾਮਾਤ ਹੈ, ਇਹ ਅਜ਼ਮਤ ਹੈ, ਤਾਂ ਇਹ ਬਹਾਦਰ ਸ਼ਾਹ ਦੇ ਮੂੰਹ ਦੇ ਚ ਵਸਦੀ ਹੈ, ਤੁਹਾਡੇ ਕੋਲ ਕੀ ਹੈ? ਤੁਸੀਂ ਕਿਹੜੀ ਤਾਕਤ ਰੱਖਦੇ ਹੋ? ਤੁਹਾਡੇ ਕੋਲ ਕਿਹੜੀ ਸ਼ਕਤੀ ਹੈ? ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੇਬ ਦੇ ਚੋਂ ਇੱਕ ਸੋਨੇ ਦੀ ਮੋਹਰ ਕੱਢੀ ਔਰ ਉਸ ਮੋਹਰ ਨੂੰ ਉਸ ਵਕਤ ਦੀਨਾਰ ਆਖਿਆ ਜਾਂਦਾ ਸੀ। ਮੁਗਲ ਕਾਲ ਦੇ ਵਿੱਚ ਹਿੰਦੁਸਤਾਨ ਦੇ ਜੋ ਸਿੱਕਾ ਰਾਇਜ ਸੀ, ਖਾਸ ਕਰਕੇ ਬਹਾਦਰ ਸ਼ਾਹ ਦੇ ਵਕਤ, ਉਹਨਾਂ ਨੇ ਸਿੱਕੇ ਦਾ ਨਾਂ ਦੀਨਾਰ ਰੱਖ ਦਿੱਤਾ ਸੀ। ਤੋ ਸੋਨੇ ਦੀ ਮੋਹਰ ਨੂੰ ਇੰਜ ਹਥੇਲੀ ਤੇ ਰੱਖ ਕੇ ਸੈਯਦ ਨੂੰ ਮੁਖਾਤਬ ਕਰਦੇ ਪਾਤਸ਼ਾਹ ਕਹਿੰਦੇ ਨੇ, ਪਿਖ ਦੀਨਾਰ ਜੋ ਹਾਥ ਹਮਾਰੇ, ਇਹੋ ਅਜ਼ਮਤ ਲਿਓ ਦੁਤੀ ਵਿਚਾਰੇ। ਇਹ ਦੂਜੀ ਕਰਾਮਾਤ ਹੈ। ਇਹ ਵੇਖਦਾ ਪਿਆ ਧਨ, ਸੰਸਾਰ ਦੀ ਸਾਰੀ ਹਲਚਲ ਇਹਦੇ ਆਲੇ ਦੁਆਲੇ ਘੁੰਮ ਰਹੀ ਹੈ।
ਔਰ ਇਹ ਧਨ ਇੱਕ ਮੂਰਖ ਤੇ ਲਾਗਰ ਕਮਜ਼ੋਰ ਬੰਦੇ ਕੋਲ ਹੋਵੇ, ਉਸ ਦੀ ਮਾਣ ਪ੍ਰਤਿਸ਼ਠਾ ਹੋ ਜਾਂਦੀ। ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਵੀ ਵਾਕ ਹੈ, ਕੋ ਨਾ ਵਡਾ ਮਾਇਆ ਵਡਿਆਈ। ਮਨੁੱਖ ਨਹੀਂ ਵੱਡਾ, ਦਰਅਸਲ ਉਸ ਦੇ ਕੋਲ ਜੋ ਧਨ ਹੈ ਉਸ ਕਰਕੇ ਲੋਕੀ ਉਸ ਨੂੰ ਵੱਡਾ ਵੱਡਾ ਕਹਿੰਦੇ ਨੇ, ਉਸ ਦੀ ਵਡਿਆਈ ਬਣ ਜਾਂਦੀ ਹੈ। ਪਰ ਵਾਸਤਵਿਕ ਸਾਹਿਬ ਕਹਿੰਦੇ ਨੇ, ਸੋ ਵੱਡਾ ਜਿਨ ਰਾਮ ਲਿਵ ਲਾਈ। ਮੁਖਤਸਰ ਜੇ ਸੈਯਦ ਸੁਣ ਕੇ ਅਗ ਬਗੋਲਾ ਹੋਇਆ। ਜਦ ਮਹਾਰਾਜ ਨੇ ਕਿਹਾ ਇਹ ਧਨ ਵੀ ਇੱਕ ਤਾਣ ਹੈ, ਇੱਕ ਸ਼ਕਤੀ ਹੈ, ਇੱਕ ਅਜ਼ਮਤ ਹੈ, ਕਰਾਮਾਤ ਹੈ। ਤੋ ਸੁਨ ਸੈਯਦ ਬੋਲਿਓ ਤਜ ਮੌਨ, ਤੁਮ ਮੈਂ ਕਰਾਮਾਤ ਹੈ ਕੌਣ। ਸੈਯਦ ਔਖਾ ਹੋ ਕੇ ਕਹਿਣ ਲੱਗਾ ਬਈ ਇਹ ਕਰਾਮਾਤ ਤੇ ਆਖਰ ਧਨ ਦੀ ਹੋ ਗਈ ਨਾ, ਸੋਨੇ ਦੀ ਹੈ, ਤੁਹਾਡੇ ਵਿੱਚ ਕਿਹੜੀ ਕਰਾਮਾਤ ਹੈ, ਤੁਹਾਡੇ ਵਿੱਚ ਕਿਹੜੀ ਸ਼ਕਤੀ ਹੈ? ਸੁਣਦਿਆਂ ਸਾਰ ਮਹਾਰਾਜ ਨੇ ਮਿਆਨ ਚੋਂ ਤਲਵਾਰ ਕੱਢੀ। ਸੁਨ ਸਤਿਗੁਰ ਸ਼ਮਸ਼ੀਰ ਨਿਕਾਸੀ, ਸਭ ਮੇ ਛਟਾ ਸਮਾਨ ਪ੍ਰਕਾਸ਼ੀ। ਉਹ ਸ਼ਮਸ਼ੀਰ ਐਸੀ ਚਮਕੀ ਜੈਸੇ ਆਸਮਾਨ ਵਿੱਚ ਬਿਜਲੀ ਚਮਕ ਜਾਂਦੀ। ਤਤ ਛਿਨ ਬਦਨ ਪੀਤ ਹੋਏ ਗਏ, ਲੋਚਨ ਸਮੁਖ ਨ ਕਰਤੇ ਭੈ। ਸਾਰੀ ਮਹਿਫਿਲ ਦੇ ਚਿਹਰੇ ਪੀਲੇ ਪੈ ਗਏ, ਸਾਰੇ ਦੰਗ ਰਹਿ ਗਏ, ਇਹ ਕੀ ਹੋਇਆ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਲਵਾਰ ਕੱਢ ਲਈ ਹੈ। ਬਹਾਦਰ ਸ਼ਾਹ ਆਪਣੀ ਥਾਂ ਤੇ ਹੈਰਾਨ। ਸੁਨ ਸਤਿਗੁਰ ਸ਼ਮਸ਼ੀਰ ਨਿਕਾਸੀ, ਸਭ ਮੇ ਛਟਾ ਸਮਾਨ ਪ੍ਰਕਾਸ਼ੀ। ਤਤ ਛਿਨ ਬਦਨ ਪੀਤ ਹੋਏ ਗਏ, ਲੋਚਨ ਸਮੁਖ ਨ ਕਰਤੇ ਭੈ। ਡਰ ਦਾ ਮਾਰਾ ਕੋਈ ਵੀ ਆਪਣੀ ਅੱਖਾਂ ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਰਫ ਨਹੀਂ ਕਰਦਾ। ਸੈਯਦ ਨੂੰ ਮੁਖਾਤਬ ਕਰਦੇ ਹੋਇਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਮਾਨ ਕੀਤਾ, ਤੇਜ ਦੀਪਤ ਸ੍ਰੀ ਮੁਖ ਤੇ ਕਹੇ, ਇਹ ਵੀ ਕਰਾਮਾਤ ਇੱਕ ਹੈ, ਇਹ ਵੀ ਇੱਕ ਕਰਾਮਾਤ ਹੈ, ਵੇਖਦਾ ਪਿਆ ਮੇਰੇ ਹੱਥ ਦੇ ਵਿੱਚ। ਹੁਣ ਤੂੰ ਮੂੰਹੋਂ ਬੋਲ ਕਿ ਕਰਾਮਾਤ ਦਿਖਾਓ ਤੇ ਮੈਂ ਤੈਨੂੰ ਇਸ ਦੀ ਕਰਾਮਾਤ ਦਿਖਾਨਾ। ਕੰਬਣ ਲੱਗ ਪਿਆ ਸੈਯਦ, ਕਿਧਰੇ ਮੇਰੀ ਗਰਦਨ ਨਾ ਉਡਾ ਦੇਣ। ਹੱਥ ਜੋੜ ਕੇ ਕਹਿਣ ਲੱਗਾ, ਨਹੀਂ ਮਹਾਰਾਜ, ਮੈਂ ਤੇ ਥੋੜਾ ਆਪ ਜੀ ਨਾਲ ਵਾਰਤਾਲਾਪ ਕਰਨੀ ਸੀ।
ਸਾਹਿਬ ਕਹਿਣ ਲੱਗੇ, ਨਹੀਂ, ਵਾਰਤਾਲਾਪ ਨਹੀਂ, ਤੂੰ ਇਹ ਆਖਦਾ ਹੈ ਕਿ ਮੈਂ ਕੋਈ ਸ਼ਕਤੀ ਵੇਖਣੀ ਹੈ, ਕਰਾਮਾਤ ਵੇਖਣੀ ਹੈ, ਤਾਂ ਹੁਣ ਤੂੰ ਮੂੰਹੋਂ ਇਹ ਬੋਲ ਕਿ ਕਰਾਮਾਤ ਦਿਖਾਓ ਤੇ ਅਸੀਂ ਤੈਨੂੰ ਕਰਾਮਾਤ ਦਿਖਾਈਏ। ਉਹਦੇ ਹੱਥ ਜੋੜ ਗਏ, ਨਹੀਂ ਮਹਾਰਾਜ, ਮੈਂ ਇਸ ਤਰ੍ਹਾਂ ਦਾ ਤੇ ਕੁਝ ਨਹੀਂ ਦੇਖਣਾ ਚਾਹੁੰਦਾ ਸੀ। ਤੋ ਬਹਾਦਰ ਸ਼ਾਹ ਦੀ ਤਰਫ ਮੁਖਾਤਬ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਮੈਂ ਭਾਰਤ ਵਾਸੀਆਂ ਨੂੰ ਇਹ ਕਰਾਮਾਤ ਦੇਣ ਵਾਸਤੇ ਆਇਆ ਜੋ ਸ਼ਕਤੀਹੀਣ ਹੋ ਗਏ ਸਨ, ਬੁਜ਼ਦਿਲ ਹੋ ਗਏ ਸਨ ਔਰ ਇਸ ਦੇਸ਼ ਨੂੰ ਗੁਲਾਮਾਂ ਨੇ ਗੁਲਾਮ ਬਣਾਇਆ ਹੈ, ਇਹ ਤੇ ਸਾਰਾ ਜਗਤ ਜਾਣਦਾ ਹੈ। ਇਸ ਦੇਸ਼ ਨੂੰ ਅਫਗਾਨੀਆਂ ਨੇ ਗੁਲਾਮ ਬਣਾਇਆ, ਈਰਾਨੀਆਂ ਨੇ ਗੁਲਾਮ ਬਣਾਇਆ, ਇੱਥੇ ਡੱਚ ਆਏ, ਇੱਥੇ ਪੁਰਤਗੇਜ਼ ਆਏ, ਇੱਥੇ ਅੰਗਰੇਜ਼ ਆਏ, ਮੰਗੋਲ ਆਏ, ਅਰਬ ਆਏ, ਜੋ ਵੀ ਆਇਆ ਕਾਮਯਾਬ ਹੋਇਆ, ਮਾਲਕ ਬਣ ਬੈਠਾ। ਦੇਸ਼ ਦੇ ਮਾਲਕ ਗੁਲਾਮ ਬਣ ਗਏ, ਦਾਸ ਬਣ ਗਏ, ਹਮਲਾਵਰ ਮਾਲਕ ਬਣੇ। ਔਰ ਇਹ ਗੁਲਾਮੀ ਇੱਕ ਦਿਨ ਦੀ ਨਹੀਂ, ਇੱਕ ਮਹੀਨੇ ਦੀ ਨਹੀਂ, ਇੱਕ ਸਾਲ ਦੀ ਨਹੀਂ, ਇੱਕ ਸਦੀ ਦੀ ਨਹੀਂ, ਸੈਂਕੜੇ ਸਾਲ ਤੱਕ ਇਹ ਦੇਸ਼ ਗੁਲਾਮ ਰਿਹਾ। ਕਦੀ ਮੰਗੋਲਾਂ ਦਾ, ਕਦੀ ਅਫਗਾਨੀਆਂ ਦਾ, ਕਦੀ ਈਰਾਨੀਆਂ ਦਾ, ਕਦੀ ਅਰਬ, ਕਦੀ ਡੱਚ, ਕਦੀ ਪੁਰਤਗੇਜ਼, ਕਦੀ ਫ੍ਰੈਂਚ ਤੇ ਕਦੀ ਅੰਗਰੇਜ਼। ਸਾਰਿਆਂ ਨੇ ਇਸ ਦੇਸ਼ ਨੂੰ ਗੁਲਾਮ ਬਣਾਇਆ। ਕਾਰਨ ਭਾਰਤ ਵਾਸੀ ਸ਼ਕਤੀਹੀਣ ਹੋ ਚੁੱਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਹਾਦਰ ਸ਼ਾਹ ਨੂੰ ਮੁਖਾਤਬ ਕਰਕੇ ਕਹਿਣ ਲੱਗੇ, ਇਹ ਜੋ ਕਰਾਮਾਤ ਵੇਖਣਾ ਚਾਹੁੰਦਾ ਸੀ ਸੈਯਦ, ਹੁਣ ਹੱਥ ਜੋੜ ਕੇ ਖੜਾ ਹੈ, ਡਰ ਦਾ ਮਾਰਾ, ਬਸ ਮੈਂ ਇਹੀ ਕਰਾਮਾਤ ਦੇਣੀ ਹੈ ਭਾਰਤ ਵਾਸੀਆਂ ਨੂੰ ਤਾਂ ਕਿ ਇਹ ਆਪਣੇ ਦੇਸ਼ ਦੇ ਮਾਲਕ ਬਣ ਸਕਣ, ਦੇਸ਼ ਦੇ ਵਿੱਚ ਰਹਿੰਦੇ ਹੋਇਆਂ, ਆਪਣੇ ਘਰ ਦੇ ਵਿੱਚ ਰਹਿੰਦੇ ਹੋਇਆਂ ਗੁਲਾਮਾਂ ਦੀ ਤਰ੍ਹਾਂ ਨਾ ਰਹਿਣ, ਦਾਸਾਂ ਦੀ ਤਰ੍ਹਾਂ ਨਾ ਰਹਿਣ, ਮਾਲਕ ਦੀ ਤਰ੍ਹਾਂ ਰਹਿਣ। ਸੁੱਤੀ ਹੋਈ ਬੀਰ ਰਸ ਦੀ ਕਲਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਗਾਇਆ। ਮੁਖਤਸਰ ਅਰਜ਼ ਕਰਨ ਤੋਂ ਮੇਰੀ ਮੁਰਾਦ ਇਹ ਕਿ ਧਨ ਵੀ ਇੱਕ ਤਾਣ ਹੈ, ਇੱਕ ਸ਼ਕਤੀ ਹੈ, ਤੇ ਧਨਵਾਨ ਦੀ ਪੂਜਾ ਧਨ ਦੀ ਪੂਜਾ ਹੈ, ਕਿਉਂਕਿ ਧਨ ਇੱਕ ਤਾਕਤ ਹੈ। ਤੋ ਜਿੱਥੇ ਤਾਣ ਹੋਵੇਗਾ ਉੱਥੇ ਮਾਣ ਆ ਜਾਏਗਾ। ਤਨ ਦੇ ਤਾਣ, ਧਨ ਦੇ ਤਾਣ ਤੋਂ ਬਾਅਦ ਅਗਰ ਕੋਈ ਤਾਣ ਅਹਮ ਹੈ ਤਾਂ ਉਹ ਹੈ ਬੌਧਿਕ ਤਾਣ, ਬੌਧਿਕ ਬਲ, ਦਿਮਾਗੀ ਸ਼ਕਤੀ।
ਆਮ ਮਨੁੱਖਾਂ ਨਾਲੋਂ ਬੁੱਧੀ ਜ਼ਿਆਦਾ ਤੀਕਸ਼ਣ ਹੋਵੇ, ਜ਼ਿੰਦਗੀ ਦੇ ਗਹਿਰੇ ਮਸਲਿਆਂ ਨੂੰ ਸਮਝ ਸਕੇ, ਸੰਸਾਰ ਦੀ ਸਮੱਸਿਆਵਾਂ ਦਾ ਉਹਦੇ ਕੋਲ ਸਮਾਧਾਨ ਹੋਵੇ, ਤਾਂ ਐਸੇ ਪੁਰਸ਼ ਦੀ ਵੀ ਪ੍ਰਤਿਸ਼ਠਾ ਵੱਧ ਜਾਂਦੀ। ਬੌਧਿਕ ਬਲ ਰੱਖਣ ਵਾਲੇ ਕੁਝ ਪੁਰਸ਼ਾਂ ਨੂੰ ਅਕਬਰ ਨੇ ਆਪਣੇ ਦਰਬਾਰ ਦਾ ਰਤਨ ਆਖਿਆ ਸੀ। ਇਹਨਾਂ ਰਤਨਾਂ ਦੇ ਚੋਂ ਜਨਾਬ ਫੈਜ਼ੀ, ਕਵੀ ਰਹੀਮ, ਰਾਜਾ ਮਾਨ ਸਿੰਘ, ਮੁੱਲਾ ਦੋ ਪਿਆਜ਼ਾ, ਬੀਰਬਲ ਔਰ ਤਾਨਸੈਨ ਦਾ ਖਾਸ ਅਸਥਾਨ ਸੀ। ਇਹਨਾਂ ਮਨੁੱਖਾਂ ਨੂੰ ਰਤਨ ਆਖਣ ਤੋਂ ਮੁਰਾਦ ਇਤਨੀ ਸੀ ਕਿ ਆਮ ਮਨੁੱਖਾਂ ਨਾਲੋਂ ਜ਼ਿਆਦਾ ਸੂਝਵਾਨ ਸਨ। ਤੋ ਸੂਝ ਸਮਝ ਵੀ ਇੱਕ ਸ਼ਕਤੀ ਹੈ, ਇੱਕ ਤਾਣ ਹੈ, ਤੇ ਤਾਣ ਦੇ ਆਲੇ ਦੁਆਲੇ ਮਾਣ ਹੋਵੇਗਾ। ਸ਼ਾਇਰ ਲੋਗ, ਸੰਗੀਤਕਾਰ, ਮੂਰਤੀਕਾਰ, ਮੁਸੱਵਰ ਔਰ ਸ਼ਾਸਤਰ ਵਿੱਦਿਆ ਦੇ ਗਿਆਤੇ, ਇਸ ਤਰ੍ਹਾਂ ਦੇ ਜਿਹੜੇ ਪੁਰਸ਼ ਨੇ, ਦਾਰਸ਼ਨਿਕ, ਫਿਲਾਸਫਰ, ਸੰਸਾਰ ਦੇ ਵਿੱਚ ਬੜੀ ਉਹਨਾਂ ਨੂੰ ਪ੍ਰਤਿਸ਼ਠਾ ਮਿਲਦੀ ਹੈ, ਕਿਉਂਕਿ ਉਹਨਾਂ ਕੋਲ ਵੀ ਇੱਕ ਤਾਣ ਹੈ। ਇਹ ਤਾਣ ਦਿਮਾਗੀ ਤਾਣ ਹੈ। ਪਹਿਲਵਾਨ ਦੇ ਕੋਲ ਤਨ ਦਾ ਤਾਣ ਹੈ, ਦਾਰਸ਼ਨਿਕ ਦੇ ਕੋਲ ਦਿਮਾਗ ਦਾ ਤਾਣ ਹੈ। ਆਮ ਸਰੀਰਾਂ ਦੇ ਨਾਲੋਂ ਪਹਿਲਵਾਨ ਦਾ ਸਰੀਰ ਬਹੁਤ ਭਾਰੀ ਭਰਖਮ ਹੈ ਤੇ ਸ਼ਕਤੀਸ਼ਾਲੀ ਹੈ। ਆਮ ਮਨੁੱਖਾਂ ਦੇ ਨਾਲੋਂ ਦਾਰਸ਼ਨਿਕ, ਫਿਲਾਸਫਰ, ਚਿੱਤਰਕਾਰ ਤੇ ਕਵੀ ਕੋਲ ਬੌਧਿਕ ਬਲ ਜ਼ਿਆਦਾ ਹੁੰਦਾ ਹੈ। ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਤਨ ਦੀ ਸ਼ਕਤੀ ਨਾਲ ਕੋਈ ਹਿਰਦਾ ਸ਼ੁੱਧ ਨਹੀਂ ਆਉਂਦਾ। ਪਹਿਲਵਾਨ ਲਾਜ਼ਮੀ ਨਹੀਂ ਕਿ ਸੰਤ ਹੋਵੇ, ਭਗਤ ਹੋਵੇ। ਧਨਵਾਨ ਜ਼ਰੂਰੀ ਨਹੀਂ ਕਿ ਅੰਦਰੋਂ ਪਵਿੱਤਰ ਹੋਵੇ। ਇਸ ਸ਼ਕਤੀ ਦਾ ਅੰਦਰ ਦੀ ਪਵਿੱਤਰਤਾ ਦੇ ਨਾਲ ਕੋਈ ਤਾਲੁਕ ਨਹੀਂ। ਇਸੇ ਤਰੀਕੇ ਨਾਲ ਬੌਧਿਕ ਬਲ ਰੱਖਣ ਵਾਲਾ ਪੁਰਸ਼, ਦਾਰਸ਼ਨਿਕ, ਫਿਲਾਸਫਰ, ਕਵੀ, ਸੰਗੀਤਕਾਰ, ਚਿੱਤਰਕਾਰ, ਹਿਰਦੇ ਦਾ ਵੀ ਸ਼ੁੱਧ ਹੋਵੇ, ਇਹ ਕੋਈ ਜ਼ਰੂਰੀ ਨਹੀਂ, ਇਹ ਲਾਜ਼ਮੀ ਨਹੀਂ। ਕਈ ਦਫਾ ਸਦਾਚਾਰ ਦੇ ਉੱਤੇ ਕਵਿਤਾ ਲਿਖਣ ਵਾਲੇ ਦੁਰਾਚਾਰ ਦੀ ਅਗਨ ਦੇ ਵਿੱਚ ਜਲ ਰਹੇ ਹੁੰਦੇ ਨੇ। ਅੰਮ੍ਰਿਤ ਦੇ ਉੱਤੇ ਗੀਤ ਲਿਖਣ ਵਾਲੇ ਆਪਣੀ ਜ਼ਿੰਦਗੀ ਨੂੰ ਕਈ ਦਫਾ ਜ਼ਹਿਰ ਬਣਾ ਲੈਂਦੇ ਨੇ। ਪ੍ਰਕਾਸ਼ ਤੇ ਚਾਨਣੇ ਦੇ ਉੱਤੇ ਧੂਆਂਧਾਰ ਤਕਰੀਰ ਕਰਨ ਵਾਲੇ ਕਈ ਦਫਾ ਉਹਨਾਂ ਦੇ ਮਾਨਸਿਕ ਮੰਡਲ ਦੇ ਵਿੱਚ ਮੱਸਿਆ ਦੀ ਰਾਤ ਆਉਂਦੀ ਹੈ, ਤਾਰੀਕੀ ਆਉਂਦੀ ਹੈ।
ਬਹੁਤ ਗਹਿਰੀਆਂ ਗੱਲਾਂ ਪਿਛਲੀ ਸਦੀ ਦੇ ਮਸ਼ਹੂਰ ਮਾਰੂਫ ਸ਼ਾਇਰ ਗਾਲਿਬ ਨੇ ਆਖੀਆਂ। ਸ਼ਾਇਰੀ ਦੀ ਦੁਨੀਆ 'ਚ, ਕਵਿਤਾ ਦੀ ਦੁਨੀਆ 'ਚ ਉਸ ਦਾ ਆਪਣਾ ਇੱਕ ਖਾਸ ਥਾਂ ਹੈ। ਇਕਬਾਲ ਜੈਸਾ ਸ਼ਾਇਰ ਵੀ ਕਹਿੰਦਾ ਹੈ ਕਿ ਮਨੁੱਖ ਦਾ ਦਿਮਾਗ ਕਿੱਥੇ ਤੱਕ ਪ੍ਰਵਾਜ਼ ਕਰ ਸਕਦਾ ਹੈ, ਕਿਤਨੀ ਬੁਲੰਦੀਆਂ ਨੂੰ ਛੂ ਸਕਦਾ ਹੈ, ਇਹ ਪ੍ਰੇਰਨਾ ਮੈਨੂੰ ਗਾਲਿਬ ਤੋਂ ਮਿਲੀ। ਗਾਲਿਬ ਬ੍ਰਹਮ ਗਿਆਨੀ ਦੀ ਤਰ੍ਹਾਂ ਹੀ ਕਹਿੰਦਾ ਹੈ, ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ। ਇਹ ਸਾਰੀ ਦੁਨੀਆ ਇੱਕ ਬੱਚਿਆਂ ਦਾ ਖੇਲ ਹੈ। ਹੁਣ ਭਗਤ ਵੀ ਕਹਿੰਦੇ ਨੇ ਇਹ ਜਗਤ ਬੱਚਿਆਂ ਦਾ ਖੇਲ ਹੈ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਜਗਤ ਦਾ ਤਮਾਸ਼ਾ ਹੀ ਮੈਂ ਵੇਖਣ ਵਾਸਤੇ ਆਇਆ ਔਰ ਜਗਤ ਸਵੈਮ ਇੱਕ ਤਮਾਸ਼ਾ ਹੈ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਗਾਲਿਬ ਵੀ ਕਹਿੰਦਾ ਹੈ ਸਾਰਾ ਸੰਸਾਰ ਇੱਕ ਖੇਲ ਹੈ, ਪਰ ਖੇਲ ਬੱਚਿਆਂ ਦਾ ਖੇਲ ਹੈ। ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ, ਹੋਤਾ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਆਗੇ। ਇੱਕ ਬਾਤ ਹੈ ਔਰੰਗ ਸੁਲੇਮਾਂ ਮੇਰੇ ਨਜ਼ਦੀਕ, ਇੱਕ ਖੇਲ ਹੈ ਅਜਾਜ਼ ਮਸੀਹਾ ਮੇਰੇ ਆਗੇ। ਤਖਤ ਸੁਲੇਮਾਨੀ ਇੱਕ ਬੱਚਿਆਂ ਦਾ ਖੇਲ ਹੈ। ਹਜ਼ਰਤ ਈਸਾ ਦੇ ਮੌਜਜ਼ੇ, ਕਿਉਂਕਿ ਮੌਜਜ਼ੇ ਈਸਾ ਨਾਲ ਜੁੜੇ ਹੋਏ ਨੇ, ਵੀ ਉਹਨੇ ਕਬਰਾਂ ਦੇ ਚੋਂ ਮੁਰਦੇ ਜ਼ਿੰਦਾ ਕੀਤੇ, ਬਿਮਾਰ ਦੇ ਸਿਰ ਤੇ ਹੱਥ ਰੱਖਿਆ, ਤੰਦਰੁਸਤ ਕਰ ਦਿੱਤਾ, ਅੰਧੇ ਨੂੰ ਬਿਨਾਈ ਮਿਲ ਗਈ, ਪਾਗਲ ਨੂੰ ਦਿਮਾਗ ਮਿਲ ਗਿਆ, ਨਿਰਧਨ ਨੂੰ ਧਨ ਮਿਲ ਗਿਆ। ਗਾਲਿਬ ਕਹਿੰਦਾ ਬੱਚਿਆਂ ਦੀ ਖੇਲ ਹੈ। ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆਗੇ। ਹਜ਼ਰਤ ਈਸਾ ਦੇ ਜਿਹੜੇ ਮੌਜਜ਼ੇ ਨੇ, ਇਹ ਵੀ ਇੱਕ ਬੱਚਿਆਂ ਦਾ ਖੇਲ ਹੈ। ਪ੍ਰਵਾਜ਼ ਗਾਲਿਬ ਦੀ ਬੜੀ ਉੱਚੀ ਦਿਮਾਗੀ, ਵਿਚਾਰਾਂ ਬੜੀਆਂ ਮਹਾਨ, ਕਿਰਦਾਰ ਮਹਾਨ ਨਹੀਂ। ਉੱਚੇ ਵਿਚਾਰ ਉੱਚੇ ਕਿਰਦਾਰ ਨੂੰ ਜਨਮ ਨਹੀਂ ਦੇ ਸਕੇ। ਸ਼ਰਾਬ ਦਾ ਇਹ ਰਸੀਆ ਸੀ, ਦਿਨ ਰਾਤ ਸ਼ਰਾਬ ਪੀ ਕੇ ਆਪਣਾ ਗਮ ਭੁਲਾਉਣ ਦੀ ਕੋਸ਼ਿਸ਼ ਕਰਦਾ ਸੀ। ਇਹਨਾਂ ਉੱਚੇ ਵਿਚਾਰਾਂ ਨੇ ਉਸ ਦੀ ਜ਼ਿੰਦਗੀ ਦੀ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਦਿੱਤਾ ਸੀ ਔਰ ਮਰਦੇ ਦਮ ਤੱਕ ਵੀ ਸ਼ਰਾਬ ਦੀ ਲਤ ਦੇ ਚ ਰਿਹਾ। ਕਹਿੰਦੇ ਜਦ ਇਸ ਦਾ ਦਮ ਨਿਕਲਣ ਲੱਗਾ ਤਾਂ ਆਲੇ ਦੁਆਲੇ ਸ਼ਾਗਿਰਦ ਖੜੇ ਸਨ। ਉਹ ਕਹਿਣ ਲੱਗੇ, ਉਸਤਾਦ ਜੀ, ਕੋਈ ਸੇਵਾ ਇਸ ਵਕਤ ਕਰਨੀ ਹੋਵੇ ਤੇ ਹੁਕਮ ਕਰੋ। ਗਾਲਿਬ ਕਹਿਣ ਲੱਗਾ, ਸ਼ਰਾਬ ਲਿਆਓ। ਸ਼ਾਗਿਰਦ ਕਹਿਣ ਲੱਗੇ, ਅੱਲਾ ਦਾ ਨਾਂ ਲਿਓ, ਜਾ ਰਹੇ ਹੋ ਸੰਸਾਰ ਤੋਂ। ਤੋ ਗਾਲਿਬ ਕਹਿੰਦਾ, ਨਹੀਂ, ਜੇ ਅੱਲਾ ਕੋਲ ਵੀ ਮੈਂ ਜਾ ਰਿਹਾ ਤਾਂ ਪੀ ਕੇ ਹੀ ਜਾਣਾ ਚਾਹੁੰਦਾ, ਨਸ਼ੇ 'ਚ ਜਾਣਾ ਚਾਹੁੰਦਾ, ਲਿਆਓ। ਸ਼ਰਾਬ ਦੀ ਸੁਰਾਹੀ ਲਿਆਂਦੀ ਗਈ, ਪਰ ਹੱਥਾਂ ਦੇ ਵਿੱਚ ਕੰਬੜੀ ਛਿੜੀ ਹੋਈ ਸੀ, ਦਮ ਨਿਕਲ ਰਿਹਾ ਸੀ, ਸਿਰਫ ਅੱਖਾਂ ਖੁੱਲੀਆਂ ਸਨ, ਬਾਕੀ ਹੱਥਾਂ ਪੈਰਾਂ ਦੇ ਚੋਂ ਪ੍ਰਾਣ ਨਿਕਲ ਚੁੱਕੇ ਸਨ। ਜਿਸ ਜਿਸ ਅੰਗ ਚੋਂ ਪ੍ਰਾਣ ਨਿਕਲ ਜਾਂਦੇ ਨੇ, ਉਹ ਅੰਗ ਸਾਕਨ ਹੋ ਜਾਂਦੇ ਨੇ, ਬੇਹਰਕਤ ਹੋ ਜਾਂਦੇ ਨੇ। ਸ਼ਾਗਿਰਦਾਂ ਨੇ ਦੇਖ ਲਿਆ ਉਸਤਾਦ ਜਾ ਰਿਹਾ ਹੈ, ਉਹ ਸੁਰਾਹੀ ਚੁੱਕਣ ਲੱਗੇ। ਰੋਕੀ, ਬੋਲ ਕੇ ਰੋਕਿਆ। ਕਹਿਣ ਲੱਗਾ, ਨਹੀਂ, ਰਹਿਣ ਦਿਓ। ਗੋ ਹਾਥ ਮੇਂ ਜੁੰਬਸ਼ ਨਹੀਂ, ਆਂਖੋਂ ਮੇਂ ਤੋ ਦਮ ਹੈ, ਰਹਿਨੇ ਦੋ ਅਭੀ ਸਾਗਰੋ ਮੀਨਾ ਮੇਰੇ ਆਗੇ। ਇਹ ਠੀਕ ਹੈ ਮੇਰੇ ਹੱਥਾਂ 'ਚ ਦਮ ਨਹੀਂ, ਮੈਂ ਨਹੀਂ ਚੁੱਕ ਸਕਦਾ ਇਹ ਪਿਆਲਾ, ਪਰ ਮੇਰੀ ਅੱਖਾਂ 'ਚ ਤੇ ਦਮ ਹੈ, ਮੈਂ ਵੇਖ ਸਕਦਾ, ਮੈਂ ਵੇਖ ਕੇ ਪੀਆਂਗਾ, ਮੈਂ ਵੇਖ ਕੇ ਆਪਣੇ ਆਪ ਨੂੰ ਤਸੱਲੀ ਦਿਆਂਗਾ। ਇਤਨੀਆਂ ਬੁਲੰਦ ਵਿਚਾਰਾਂ ਜਗਤ ਨੂੰ ਦੇਣ ਵਾਲਾ ਖੁਦ ਜ਼ਿੰਦਗੀ ਦਲਦਲ ਦੇ ਵਿੱਚ ਫਸੀ ਹੋਈ ਹੈ, ਦੁੱਖਾਂ ਦੇ, ਪਰੇਸ਼ਾਨੀ ਤੇ ਬੇਚੈਨੀ ਦੇ। ਇਸ ਵਾਸਤੇ ਤਨ ਦਾ ਤਾਣ, ਧਨ ਦਾ ਤਾਣ, ਬੌਧਿਕ ਤਾਣ ਮਾਣ ਨੂੰ ਤੇ ਜਨਮ ਦਿੰਦਾ ਹੈ, ਮਾਣ ਤੇ ਬੜਾ ਮਿਲ ਜਾਂਦਾ ਹੈ, ਪ੍ਰਤਿਸ਼ਠਾ ਤੇ ਬਹੁਤ ਮਿਲ ਜਾਂਦੀ ਹੈ, ਪਰ ਜੀਵਨ ਦੀ ਮੂਲ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਮਿਲਦਾ, ਉਹ ਬਣੀਆਂ ਰਹਿੰਦੀਆਂ। ਦਿਮਾਗੀ ਤਾਣ ਤੋਂ ਬਾਅਦ, ਬੌਧਿਕ ਬਲ ਤੋਂ ਬਾਅਦ ਸੰਸਾਰ ਦੇ ਵਿੱਚ ਜਿਸ ਤਾਣ ਦੀ ਚਰਚਾ ਹੈ, ਉਹ ਹੈ ਰਾਜਸੀ ਤਾਣ। ਕਿਸੇ ਨੂੰ ਕੁਰਸੀ ਮਿਲ ਗਈ ਹੈ, ਅਹੁਦਾ ਮਿਲ ਗਿਆ, ਤੋ ਇਹ ਵੀ ਇੱਕ ਤਾਣ ਹੈ, ਇਹ ਵੀ ਇੱਕ ਸ਼ਕਤੀ ਹੈ। ਆਲੇ ਦੁਆਲੇ ਮਾਣ ਪਰਕਰਮਾ ਕਰੇਗਾ, ਉਹਦੀ ਵੀ ਪ੍ਰਤਿਸ਼ਠਾ ਹੋਵੇਗੀ, ਬੜੀ ਪੂਜਾ ਹੋਵੇਗੀ। ਰਾਜਸੀ ਤਾਣ ਤੋਂ ਬਾਅਦ ਜਿਸ ਤਾਣ ਦੀ ਧਾਰਮਿਕ ਦੁਨੀਆ ਦੇ ਚਰਚਾ ਹੈ, ਉਹ ਹੈ ਮਾਨਸਿਕ ਤਾਣ। ਕਿਸੇ ਮੰਤਰ ਦਾ ਵਿੱਚ ਬਾਰ-ਬਾਰ ਧਿਆਨ ਜੋੜ ਕੇ, ਰਟਨ ਕਰਕੇ, ਜਾਪ ਕਰਕੇ ਕੁਝ ਸ਼ਕਤੀ ਜੋ ਮਿਲਦੀ ਹੈ, ਉਸ ਨੂੰ ਮਾਨਸਿਕ ਤਾਣ ਕਹਿੰਦੇ ਨੇ, ਰਿੱਧੀ ਜਾਂ ਸਿੱਧੀ। ਗੁਪਤ ਹੋ ਜਾਣਾ, ਪ੍ਰਗਟ ਹੋ ਜਾਣਾ, ਉੱਡ ਜਾਣਾ, ਥੱਲੇ ਆ ਜਾਣਾ, ਇਸ ਤਰ੍ਹਾਂ ਦੀ ਸ਼ਕਤੀਆਂ ਅਕਸਰ ਜੋਗੀ ਲੋਕ, ਸਾਧਕ ਲੋਕ ਪ੍ਰਗਟ ਕਰਦੇ ਸਨ।
ਤੋ ਸਾਹਿਬਾਂ ਦੀ ਬਾਣੀ ਦਾ ਇਹ ਫਰਮਾਨ ਹੈ, ਇਸ ਤਰ੍ਹਾਂ ਦੀ ਸਿੱਧੀਆਂ ਨਾਲ ਵੀ ਹਿਰਦਾ ਸ਼ੁੱਧ ਨਹੀਂ ਆਉਂਦਾ। ਗਛੈਣ ਨੈਣ ਭਾਰੈਣ ਨਾਨਕ ਬਿਨਾ ਸਾਧੂ ਨਾ ਸਿੱਧੀਅਤੇ। ਮਨੁੱਖ ਖੰਡਾਂ ਬ੍ਰਹਮੰਡਾਂ ਦਾ ਵੀ ਭਰਮਣ ਕਰਕੇ ਆ ਜਾਏ ਔਰ ਪ੍ਰਮਾਣੂ ਜਿਤਨਾ ਬਾਰੀਕ ਹੋ ਕੇ ਪਰਮਾਣੂ ਪਰਯੰਤ ਆਕਾਸ਼ੇ ਦੀਪ ਲੋ ਸੇ ਖੰਡਣੇ, ਪਰ ਬਿਨਾ ਅਧਿਆਤਮਕ ਬਲ ਤੋਂ ਜ਼ਿੰਦਗੀ ਦੀ ਮੂਲ ਸਮੱਸਿਆਵਾਂ ਨੂੰ ਸਮਾਧਾਨ ਨਹੀਂ ਮਿਲੇਗਾ। ਤੋ ਅਧਿਆਤਮਕ ਬਲ ਕਿਸ ਤਰ੍ਹਾਂ ਮਿਲੇਗਾ? ਆਤਮਾ ਜਿਉਂ ਪਰਮਾਤਮਾ ਨਾਲ ਜੁੜਦੀ ਹੈ ਤੋ ਅਧਿਆਤਮਕ ਬਲ ਮਿਲਦਾ ਹੈ। ਅਧਿਆਤਮਕ ਬਲ ਦੇ ਮਿਲਦਿਆਂ ਜਗਤ ਦੀਆਂ ਸਾਰੀਆਂ ਤਾਕਤਾਂ ਕਦਮਾਂ ਦੇ ਸਜਦਾ ਕਰਦੀਆਂ, ਕਦਮਾਂ ਦੇ ਝੁਕਦੀਆਂ। ਅਧਿਆਤਮਕ ਬਲ ਮਿਲਦਾ ਹੈ ਪਰਮਾਤਮਾ ਨਾਲ ਜੁੜਨ ਕਰਕੇ, ਤੇ ਪਰਮਾਤਮਾ ਨਾਲ ਜੁੜਨ ਦਾ ਢੰਗ ਹੈ ਸਿਮਰਨ, ਜਾਪ। ਗੁਰੂ ਨਾਨਕ ਦੇ ਕੋਲੋਂ ਸਿਰਫ ਇਹੀ ਸ਼ਕਤੀ ਸੀ ਕਿ ਧਨਵਾਨ ਵੀ ਝੁਕੇ, ਗੁਣਵਾਨ ਵੀ ਝੁਕੇ, ਹੁਕਮਰਾਨ ਵੀ ਝੁਕੇ, ਬੜੇ ਬੜੇ ਪਹਿਲਵਾਨ ਵੀ ਗੁਰੂ ਨਾਨਕ ਦੇ ਕਦਮਾਂ ਤੇ ਸਜਦਾ ਕਰਦੇ ਰਹੇ। ਇਹੀ ਅਜ਼ੀਮ ਤਾਣ ਹੈ, ਇਹੀ ਅਜ਼ੀਮ ਸ਼ਕਤੀ ਹੈ। ਤਾਣ ਮਾਣ ਦੀਬਾਣ ਸਾਚਾ ਨਾਨਕ ਕੀ ਪ੍ਰਭ ਟੇਕ। ਹੇ ਪ੍ਰਭੂ, ਤੇਰਾ ਨਾਮ ਹੀ ਮੇਰਾ ਤਾਣ ਹੈ, ਤੇਰਾ ਨਾਮ ਹੀ ਮੇਰਾ ਮਾਣ ਹੈ। ਪਰਮਾਤਮਾ ਨਿਰਮਲ ਹੈ, ਉਹਦਾ ਤਾਣ ਵੀ ਨਿਰਮਲ ਹੈ। ਪਰਮਾਤਮਾ ਨਿਰਮਲ ਹੈ, ਉਹਦਾ ਮਾਣ ਵੀ ਨਿਰਮਲ ਹੈ। ਪਰਮਾਤਮਾ ਦੇ ਨਾਮ ਤੋਂ ਜੋ ਤਾਣ ਮਿਲਦਾ ਹੈ, ਜੋ ਮਾਣ ਮਿਲਦਾ ਹੈ, ਉਹਦੇ ਨਾਲ ਹਿਰਦਾ ਹੋਰ ਸ਼ੁੱਧ ਹੁੰਦਾ ਹੈ, ਕਿਉਂਕਿ ਪਰਮਾਤਮਾ ਸਵੈਮ ਨਿਰਮਲ ਹੈ। ਧਨ ਦੇ ਤਾਣ ਨਾਲ, ਤਨ ਦੇ ਤਾਣ ਨਾਲ, ਬੌਧਿਕ ਤਾਣ ਨਾਲ, ਰਾਜਸੀ ਤਾਣ ਨਾਲ ਤੇ ਕਈ ਦਫਾ ਹਿਰਦਾ ਅਸ਼ੁੱਧ ਹੋ ਜਾਂਦਾ ਹੈ, ਹੋਰ ਮੈਲਾ ਹੋ ਜਾਂਦਾ ਹੈ, ਕਿਉਂਕਿ ਸਾਰਾ ਜਗਤ ਮੈਲਾ ਹੈ ਤੇ ਜਗਤ ਦਾ ਤਾਣ ਹਿਰਦੇ ਨੂੰ ਮੈਲਾ ਹੀ ਕਰ ਛੱਡਦਾ ਹੈ, ਜਗਤ ਦੇ ਕਰਤੇ ਦਾ ਤਾਣ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ। ਇਸ ਵਾਸਤੇ ਗੁਰਬਾਣੀ ਦੀ ਪ੍ਰੇਰਣਾ ਹੈ, ਐ ਮਨੁੱਖ, ਜੇ ਤੂੰ ਤਾਣ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਨਾਮ ਦਾ ਹੀ ਤਾਣ ਪ੍ਰਾਪਤ ਕਰ। ਤਾਣ ਮਾਣ ਦੀਬਾਣ ਸਾਚਾ ਨਾਨਕ ਕੀ ਪ੍ਰਭ ਟੇਕ। ਜਦ ਜੋਗੀਆਂ ਨੇ ਪੁੱਛਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ, ਕੌਣ ਸਕਤ ਤੋਂ ਇੱਥੇ ਲਿਆਈ, ਕਿਹੜੀ ਸ਼ਕਤੀ ਦੇ ਆਸਰੇ ਤੇ ਤੁਸੀਂ ਸੁਮੇਰ ਪਰਬਤ ਤੇ ਆਏ ਹੋ? ਤੋ ਸਾਹਿਬਾਂ ਨੇ ਕਹਿ ਦਿੱਤਾ ਸੀ, ਬਿਨਾਂ ਨਾਮ ਤੋਂ, ਬਿਨਾਂ ਸਤਸੰਗ ਤੋਂ, ਬਿਨਾਂ ਬਾਣੀ ਤੋਂ ਮੇਰੇ ਕੋਲ ਹੋਰ ਕੋਈ ਸ਼ਕਤੀ ਨਹੀਂ, ਹੋਰ ਕੋਈ ਤਾਣ ਨਹੀਂ।